ਵੇ ਸੰਭਲ ਜਾ ਛੜਿਆ ਜੇਠਾ, ਗੁੱਸੇ ਵਿੱਚ ਭਰਿਆ ਜੇਠਾ, ਛੱਡ ਦੇ ਮੱਥੇ 'ਚੋਂ ਤਿਉੜੀ ਪਾਉਣੀ। ਦਿਓਰ ਭਾਵੇਂ ਮੱਝ ਚੁੰਘ ਜੇ, ਛੜੇ ਜੇਠ ਨੂੰ ਲੱਸੀ ਨੀ ਪਿਆਉਣੀ। ਦਿਓਰ ਭਾਵੇਂ ਮੱਝ ਚੁੰਘ ਜੇ। ਨੀ ਅੱਧੇ ਘਰ ਵਾਲੀ ਬਣ ਜਾ, ਭਾਬੀ ਤੋਂ ਸਾਲੀ ਬਣ ਜਾ, ਸਾਡੀ ਵੀ ਕਰਾ ਦੇ ਕੜਮਾਈ। ਇੱਕ ਤੇਰੀ ਅੜ ਭੰਨਣੀ, ਲੱਸੀ ਪੀਣ ਦਾ ਸ਼ੌਂਕ ਨਾ ਕਾਈ, ਇੱਕ ਤੇਰੀ ਅੜ ਭੰਨਣੀ। ਹੋ ਜੇ ਬਦਨਾਮੀ ਜੇਠਾ, ਬਾਬਲ ਦੀ ਭੰਡੀ ਹੋ ਜੇ, ਸਾਕ ਕਰਵਾ ਦੂੰ ਜੇਠਾ, ਜਦ ਵੀ ਗੱਲ ਠੰਡੀ ਹੋ ਜੇ। ਪਰ ਮੇਰੇ ਪਿੰਡ ਪੇਕਿਆਂ ਦੇ ਜੇਠਾ ਕੋਈ ਰੰਡੀ ਹੋ ਜੇ। ਮਾਰੇਂ ਤੂੰ ਜਦੋਂ ਘੰਗੂਰਾ, ਪੈਂਦਾ ਘੁੰਡ ਕੱਢਣਾ ਦੂਰਾ ਵੇ, ਮਾਰੇਂ ਤੂੰ ਜਦੋਂ ਘੰਗੂਰਾ, ਪੈਂਦਾ ਘੁੰਡ ਕੱਢਣਾ ਦੂਰਾ। ਘੁੰਡ ਕੱਢਣ ਦੀ ਅਲਕ ਮੁਕਾਉਣੀ। ਦਿਓਰ ਭਾਵੇਂ ਮੱਝ ਚੁੰਘ ਜੇ, ਛੜੇ ਜੇਠ ਨੂੰ ਲੱਸੀ ਨੀ ਪਿਆਉਣੀ। ਦਿਓਰ ਭਾਵੇਂ ਮੱਝ ਚੁੰਘ ਜੇ। ਨੀ ਸਾਕ ਕਰਵਾ ਦੇ ਜੇ ਤੂੰ, ਦੂਰੀ ਪੈ ਜਾਏ ਸਕੀਰੀ, ਮੈਨੂੰ ਚੜ੍ਹ ਗਈ ਜਵਾਨੀ, ਸੁਣ ਕੇ ਤੇਰੀ ਗੱਲ ਅਖੀਰੀ। ਕਰ ਦੇ ਜੇ ਮਿਹਰ ਫਕਰ ਤੇ, ਮਿਲ ਜੂ ਦੁੱਖ ਸੁੱਖ ਦਾ ਸੀਰੀ। ਮਰ ਗਿਆ ਨੀ ਤਰਲੇ ਪਾਉਂਦਾ, ਭਾਬੀ ਨਿੱਤ ਵਾਲ ਕਢਾਉਂਦਾ, ਫੇਰ ਵੀ ਕਦਰ ਨਾ ਜੇ ਪਾਈ। ਇੱਕ ਤੇਰੀ ਅੜ ਭੰਨਣੀ, ਲੱਸੀ ਪੀਣ ਦਾ ਸ਼ੌਂਕ ਨਾ ਕਾਈ, ਇੱਕ ਤੇਰੀ ਅੜ ਭੰਨਣੀ। ਇੱਕ ਦਿਨ ਮੈਂ ਮਾਹੀ ਹੱਥੋਂ ਵੇਖਿਆ ਸੀ ਜੇਠ ਘੜੀ ਦਾ, ਨਿਕਲ ਗਿਆ ਹਾਸਾ ਮੇਰਾ ਕੌਲੇ ਦੇ ਨਾਲ ਖੜੀ ਦਾ। ਮੈਥੋਂ ਘੁੰਡ ਕੱਢ ਕੇ ਜੇਠਾ ਤੇਰੇ ਨਾਲ ਨਹੀਂ ਲੜੀਦਾ। ਸਾਰਾ ਦਿਨ ਲੜਿਆ ਨਾ ਕਰ, ਬਹੁਤਾ ਸਿਰ ਚੜ੍ਹਿਆ ਨਾ ਕਰ, ਨਹੀਂ ਤਾਂ ਲਵਾ ਦੂੰ ਫੇਰ ਤੌਣੀ। ਦਿਓਰ ਭਾਵੇਂ ਮੱਝ ਚੁੰਘ ਜੇ, ਛੜੇ ਜੇਠ ਨੂੰ ਲੱਸੀ ਨੀ ਪਿਆਉਣੀ। ਦਿਓਰ ਭਾਵੇਂ ਮੱਝ ਚੁੰਘ ਜੇ। ਮਾੜੀ ਗੱਲ ਕਰਤੀ ਰੱਬਾ, ਛੜਿਆਂ ਨੂੰ ਜੇਠ ਬਣਾ ਕੇ, ਤੈਨੂੰ ਕੀ ਮਿਲ ਜਾਊ ਨਖਰੋ ਫੱਕਰ ਦੀ ਖੁੰਬਟ ਪਾ ਕੇ। ਮਾਰੇਂਗੀ ਮਾਨ ਮਰਾੜਾਂ ਵਾਲੇ ਦਾ ਸਿਰ ਪੜਵਾ ਕੇ। ਜੋੜਾਂ ਹੱਥ ਅੱਗੇ ਤੇਰੇ, ਕਰਮਾਂ ਵਿੱਚ ਲਿਖ ਦੇ ਮੇਰੇ, ਨੀ ਤੇਰਿਆਂ ਨਿਆਣਿਆਂ ਦੀ ਤਾਈ। ਇੱਕ ਤੇਰੀ ਅੜ ਭੰਨਣੀ, ਲੱਸੀ ਪੀਣ ਦਾ ਸ਼ੌਂਕ ਨਾ ਕਾਈ, ਇੱਕ ਤੇਰੀ ਅੜ ਭੰਨਣੀ।